ਪਿਆਰੇ ਵਿਦਿਆਰਥੀਓ, Punjabi Tutorials ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਜਮਾਤ ਵਿੱਚ ਆਪਾਂ ਇੱਕ ਪੰਜਾਬੀ ਦਾ ਸੈਂਪਲ ਪੇਪਰ ਕਹੋ ਜਾਂ ਉਸ ਨੂੰ ਕਹੋ ਕਿ ਇੱਕ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਪੱਤਰ ਹੈਗਾ ਜੋ ਆਪਾਂ ਹੱਲ ਕਰਨ ਜਾ ਰਹੇ ਹਾਂ, ਜਿਸ ਦੇ ਨਾਲ ਤੁਹਾਨੂੰ ਜੋ ਆਉਣ ਵਾਲਾ ਤੁਹਾਡਾ ਪੇਪਰ ਹੈ ਉਸ ਦੇ ਲਈ ਬਹੁਤ ਜ਼ਿਆਦਾ ਮਦਦ ਮਿਲ ਸਕਦੀ ਹੈ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਸਾਡਾ ਇਹ ਜੋ ਪੇਪਰ ਹੈ ਉਹ 80 ਨੰਬਰਾਂ ਦਾ ਹੋਏਗਾ ਤੇ ਸਾਨੂੰ 3 ਘੰਟੇ ਦਾ ਸਮਾਂ ਹੈ ਜੋ ਉਸ ਨੂੰ ਹੱਲ ਕਰਨ ਵਾਸਤੇ ਮਿਲੇਗਾ। ਇਸ ਪੇਪਰ ਨੂੰ ਦੇਖ, ਇਸ ਪ੍ਰਸ਼ਨ ਪੱਤਰ ਨੂੰ ਦੇਖ ਕੇ ਸਾਨੂੰ ਬਹੁਤ ਸਾਰਾ ਜਿਹੜਾ ਹੈਗਾ ਇਸ ਗੱਲ ਦੇ ਵਿੱਚ ਸਹਾਇਤਾ ਮਿਲੇਗੀ ਕਿ ਸਾਡਾ ਪੇਪਰ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ। ਸੋ ਬਹੁਤ ਸਾਰੇ ਮਹੱਤਵਪੂਰਨ ਪ੍ਰਸ਼ਨਾਂ ਨੂੰ ਅਸੀਂ ਹੱਲ ਕਰਾਂਗੇ ਤੇ ਜਾਣਾਂਗੇ ਕਿ ਸਾਡਾ ਪੇਪਰ ਹੈ ਜੋ ਪੰਜਾਬੀ ਦਾ ਉਹ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ। ਕੁੱਲ 16 ਪ੍ਰਸ਼ਨ ਹੋਣਗੇ, 4 ਭਾਗਾਂ 'ਚ ਤੁਹਾਡਾ ਪੇਪਰ ਹੋਏਗਾ। ਭਾਗ ਪਹਿਲੇ 'ਚ 2 ਪ੍ਰਸ਼ਨ, ਭਾਗ ਦੂਜੇ 'ਚ 6, ਭਾਗ ਤੀਜੇ 'ਚ 3 ਤੇ ਛੇਵੇਂ ਭਾਗ ਦੇ ਵਿੱਚ ਸੌਰੀ ਚੌਥੇ ਭਾਗ 'ਚ 6 ਪ੍ਰਸ਼ਨ। ਸੋ ਸਭ ਤੋਂ ਪਹਿਲਾ ਭਾਗ ਜਿਵੇਂ ਤੁਸੀਂ ਜਾਣਦੇ ਹੀ ਹੋ, ਪੜ੍ਹਨ ਕੌਸ਼ਲ। ਪੜ੍ਹਨ ਕੌਸ਼ਲ ਯਾਨੀ ਕਿ ਸਾਡੀ ਰੀਡਿੰਗ ਸਕਿੱਲ ਪਰਖਣ ਵਾਸਤੇ, ਜਿਹਦੇ ਵਿੱਚ 2 ਪ੍ਰਸ਼ਨ ਹੋਣਗੇ, ਇੱਕ 6 ਨੰਬਰ ਦਾ, ਇੱਕ 4 ਦਾ, ਟੋਟਲ 10 ਨੰਬਰ ਦਾ। ਸੋ ਪਹਿਲਾ ਹੋਏਗਾ ਸਾਡਾ ਇੱਕ ਅਣਡਿੱਠਾ ਪੈਰਾ ਤੇ ਫਿਰ ਦੂਸਰੀ ਹੋਏਗੀ ਅਣਡਿੱਠੀ ਕਾਵਿ ਟੁਕੜੀ। ਸੋ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਅਣਡਿੱਠਾ ਪੈਰਾ, ਪੇਪਰ ਨੂੰ ਹੱਲ ਵੀ ਕਰਦੇ ਹਾਂ। ਇਸ ਪਿੰਡ ਦੇ ਚਾਰੇ ਪਾਸੇ ਪਿੱਪਲ, ਜੰਡ ਅਤੇ ਬਰੋਟਾ ਜਿਹੇ ਪੁਰਾਤਨ ਦਰੱਖਤਾਂ ਨੇ ਆਪਣੀ ਜਾਨਦਾਰ ਹੈਸੀਅਤ ਦੀ ਹੋਂਦ ਅੱਜ ਵੀ ਕਾਇਮ ਰੱਖੀ ਹੋਈ ਹੈ। ਮਨੁੱਖੀ ਜੀਵਨ ਦੀ ਹੋਂਦ ਨੂੰ ਬਰਕਰਾਰ ਰੱਖਣ ਦੇ ਸਾਧਨ ਖੂਹਾਂ ਟੋਭਿਆਂ ਤੋਂ ਇਲਾਵਾ ਉੱਚੀਆਂ ਭੀੜੀਆਂ ਗਲੀਆਂ ਦੇ ਕੰਢੇ ਬਣੇ ਲਾਹੌਰੀ ਇੱਟਾਂ ਦੇ ਮਕਾਨ ਇੱਕ ਦਿਨ ਇਤਿਹਾਸਕ ਦੰਦ ਕਥਾਵਾਂ ਬਣ ਜਾਣਗੇ। ਇਸ ਪਿੰਡ ਦੀਆਂ ਉੱਚੀਆਂ ਚੌਂਕੜੀਆਂ ਵਾਲੀ ਧਰਮਸ਼ਾਲਾ ਕਿਸੇ ਸਮੇਂ ਪਿੰਡ ਦੀ ਸੱਥ ਹੁੰਦੀ ਸੀ, ਜਿੱਥੇ ਪਾਰਲੀਮੈਂਟ ਅਤੇ ਅਸੈਂਬਲੀ ਵਾਂਗ ਹਰ ਇੱਕ ਬੰਦਾ ਆਪਣੀ ਰਾਏ ਜ਼ਰੂਰ ਪ੍ਰਗਟ ਕਰਦਾ ਸੀ। ਇਸ ਧਰਮਸ਼ਾਲਾ ਦੇ ਇੱਕ ਪਾਸੇ ਪਿੱਪਲਾਂ ਦੀ ਸੰਘਣੀ ਛਾਂ ਹੇਠਾਂ ਖੂਹਾਂ ਦੀਆਂ ਮੌਣਾਂ ਉੱਤੇ ਬੈਠ ਦੁਪਹਿਰ ਸਿਆਲ ਨੂੰ ਪਿੰਡਾਂ ਦੇ ਬਜ਼ੁਰਗ, ਨਿੱਕੇ ਵੱਡੇ ਅਤੇ ਮੁੰਡੇ ਖੁੰਡੇ ਆਪਣੇ ਤਜਰਬੇ ਤੇ ਅਨੁਭਵਾਂ ਨੂੰ ਇੱਕ ਦੂਜੇ ਨਾਲ ਸਾਂਝਾ ਕਰਦੇ ਸਨ। ਅੱਜ ਇਸ ਧਰਮਸ਼ਾਲਾ ਨੂੰ ਇੱਕ ਨਵਾਂ ਰੂਪ ਦੇ ਦਿੱਤਾ ਗਿਆ ਹੈ, ਜਿਸ ਤੋਂ ਇਸ ਦੀ ਪੁਰਾਤਨ ਦਿੱਖ ਖਤਮ ਹੋ ਗਈ ਹੈ। ਇਸ ਪਿੰਡ ਨੂੰ ਚਾਰੇ ਪਾਸੋਂ ਤੋਂ ਟੋਭਿਆਂ ਨੇ ਜੋ ਹੈ ਘੇਰ ਰੱਖਿਆ ਹੈ, ਜੋ ਇੱਕ ਪਾਸੇ ਵਿੱਦਿਆ ਦੇ ਮੰਦਰ ਸਕੂਲ ਕੋਲ ਹੈ ਤੇ ਦੂਜਾ ਟੋਭਾ ਗੁਰਦੁਆਰਾ ਸਾਹਿਬ ਦੇ ਕੋਲ, ਜਦ ਕਿ ਤੀਜਾ ਹਸਪਤਾਲ ਤੇ ਚੌਥਾ ਅਗਲੇ ਪਿੰਡ ਨੂੰ ਜਾਣ ਵਾਲੇ ਰਸਤੇ 'ਤੇ ਪੈਂਦਾ ਹੈ। ਇਹਨਾਂ ਟੋਭਿਆਂ 'ਤੇ ਵੱਛੀਆਂ ਗਾਈਆਂ ਤੇ ਮੱਝਾਂ ਦਾ ਜੋ ਵੱਗ ਹੈ, ਝੁੰਡ ਹੈ, ਬੀਤੇ ਸਮੇਂ ਦੀ ਗੱਲ ਬਣ ਕੇ ਰਹਿ ਗਈ ਹੈ। ਪਰ ਹਰ ਸਾਲ ਸਰਦੀ ਦੀ ਰੁੱਤੇ ਵੱਡੀ ਗਿਣਤੀ ਵਿੱਚ ਪ੍ਰਵਾਸੀ ਪੰਛੀ ਹਜ਼ਾਰਾਂ ਕਿਲੋਮੀਟਰ ਦਾ ਲੰਬਾ ਪੈਂਡਾ ਤੈਅ ਕਰਕੇ ਇਹਨਾਂ ਟੋਭਿਆਂ ਦੀ ਖੋ ਚੁੱਕੀ ਸ਼ਾਨ ਨੂੰ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰਦੇ ਪ੍ਰਤੀਤ ਹੁੰਦੇ ਹਨ। ਅਤੀਤ ਦੀ ਗੱਲ ਕਰਦਿਆਂ ਬਜ਼ੁਰਗ ਦੱਸਦੇ ਹਨ ਕਿ ਇਸ ਪਿੰਡ ਵਿੱਚ ਬਣੀ ਮਸੀਤ, ਸ਼ਿਵ ਮੰਦਰ, ਪੀਰ ਦੀ ਦਰਗਾਹ।
ਪੁਰਾਤਨ ਧਰਮਸ਼ਾਲਾ ਜਿਸ ਦੀ ਦਿੱਖ ਬਦਲ ਦਿੱਤੀ ਗਈ ਹੈ, ਸਭ ਪੁਰਾਤਨ ਹਨ। ਇਸ ਪਿੰਡ ਵਿੱਚ ਧੂਮੀ ਪੱਤੀ ਦੀ ਉੱਚੀ ਘਾਟੀ ਵਿੱਚ ਉੱਤੇ ਬਣੇ ਰਾਣੀ ਦੇ ਕਿਲ੍ਹੇ ਦੇ ਖੰਡਰਾਤ ਨੂੰ ਯਾਦ ਕਰਦਿਆਂ ਉਹ ਦੱਸਦੇ ਹਨ ਕਿ ਇਹ ਪਿੰਡ 500 ਸਾਲ ਤੋਂ ਵੀ ਪੁਰਾਣਾ ਲੱਗਦਾ ਹੈ। ਅੱਜ ਇਸ ਕਿਲ੍ਹੇ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈ। ਓਕੇ, ਹੁਣ ਆਪਾਂ ਪ੍ਰਸ਼ਨ ਦੇਖਦੇ ਹਾਂ ਕਿ ਪਿੰਡ ਦੇ ਚਾਰੇ ਪਾਸੇ ਕਿਸ ਨੇ ਆਪਣੀ ਹੈਸੀਅਤ ਦੀ ਹੋਂਦ ਨੂੰ ਕਾਇਮ ਰੱਖਿਆ ਹੋਇਆ ਸੀ। ਜੇ ਆਪਾਂ ਪੈਰੇ ਦੇ ਵਿੱਚ ਜਾ ਕੇ ਪੜ੍ਹੀਏ ਤਾਂ ਸ਼ੁਰੂ ਵਿੱਚ ਹੀ ਸਾਨੂੰ ਮਿਲਦਾ ਕਿ ਇਸ ਪਿੰਡ ਦੇ ਚਾਰੇ ਪਾਸੇ ਪਿੱਪਲ, ਜੰਡ ਅਤੇ ਬਰੋਟਾ ਜਿਹੇ ਪੁਰਾਤਨ ਦਰੱਖਤਾਂ ਨੇ। ਠੀਕ ਹੈ, ਤੇ ਸੋ ਸਾਡਾ ਜੋ ਆਨਸਰ ਹੋਏਗਾ ਉਹ ਹੋਏਗਾ ਪੁਰਾਤਨ ਦਰੱਖਤਾਂ ਨੇ। ਕੌਣ ਟੋਭਿਆਂ ਦੀ ਖੋ ਚੁੱਕੀ ਸ਼ਾਨ ਨੂੰ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰਦਾ ਪ੍ਰਤੀਤ ਹੁੰਦਾ ਹੈ? ਵਿੱਦਿਆ ਦਾ ਮੰਦਰ, ਹਸਪਤਾਲ, ਪ੍ਰਵਾਸੀ ਪੰਛੀ, ਅਗਲੇ ਪਿੰਡ ਨੂੰ ਜਾਣ ਵਾਲਾ ਰਸਤਾ। ਤਾਂ ਇਹ ਜਿਹੜਾ ਸਾਨੂੰ ਉੱਤਰ ਵੀ ਅਸੀਂ ਵਿੱਚ ਪੜ੍ਹਦੇ ਹਾਂ ਇਹਦੇ ਕਿ ਜਦੋਂ ਸਿਆਲ ਦੀ ਰੁੱਤ ਹੁੰਦੀ ਆ ਤਾਂ ਉਦੋਂ ਜਿਹੜੇ ਪ੍ਰਵਾਸੀ ਪੰਛੀ ਹੈ ਹਜ਼ਾਰਾਂ ਕਿਲੋਮੀਟਰਾਂ ਤੋਂ ਆ ਕੇ ਇਸ ਦੀ ਜਿਹੜੀ ਸ਼ਾਨ ਨੂੰ ਬਰਕਰਾਰ ਰੱਖਣ 'ਚ ਮਦਦ ਕਰਦੇ ਨੇ। ਸੋ ਸਾਡਾ ਉੱਤਰ ਹੋਏਗਾ ਪ੍ਰਵਾਸੀ ਪੰਛੀ। ਸੋ ਇਸ ਪਿੰਡ ਵਿੱਚ ਹਰ ਇੱਕ ਬੰਦਾ ਕਿੱਥੇ ਆਪਣੀ ਰਾਏ ਜ਼ਰੂਰ ਪ੍ਰਗਟ ਕਰਦਾ ਸੀ? ਆਪਸ਼ਨ ਨੇ ਪੁਰਾਤਨ ਧਰਮਸ਼ਾਲਾ ਵਿਖੇ, ਰਾਣੀ ਦੇ ਕਿਲ੍ਹੇ ਦੇ ਖੰਡਰਾਤ ਵਿੱਚ। ਠੀਕ ਹੈ, ਸੋ ਇਸ ਤਰ੍ਹਾਂ ਦੀਆਂ ਚਾਰ ਆਪਸ਼ਨ ਨੇ। ਤਾਂ ਜੋ ਅਸੀਂ ਪਹਿਲਾਂ ਹੀ ਪੜ੍ਹ ਚੁੱਕੇ ਹਾਂ ਕਿ ਧਰਮਸ਼ਾਲਾ ਜਿਹੜਾ ਇੱਕ ਇਹੋ ਜਿਹਾ ਸਥਾਨ ਸੀ ਜਿੱਥੇ ਲੋਕ ਜਿਹੜੇ ਹੈਗੇ ਨੇ ਨਿੱਕੇ ਵੱਡੇ ਮੁੰਡੇ ਖੁੰਡੇ ਸਭ ਆਪਣੇ ਤਜਰਬੇ ਅਤੇ ਅਨੁਭਵ ਜਿਹੜਾ ਸਾਂਝਾ ਕਰਦੇ ਸੀ। ਸੋ ਸਾਡਾ ਉੱਤਰ ਹੋਏਗਾ ਪੁਰਾਤਨ ਧਰਮਸ਼ਾਲਾ ਵਿਖੇ। ਪਿੰਡ ਨੂੰ ਚਾਰੇ ਪਾਸੇ ਤੋਂ ਕਿਸ ਨੇ ਘੇਰਿਆ ਹੋਇਆ ਸੀ? ਇਹ ਵੀ ਆਪਾਂ ਹੁਣੇ ਉਹਦੇ 'ਚ ਪੜ੍ਹਿਆ, ਟੋਭਿਆਂ ਨੇ। ਠੀਕ ਹੈ, ਕਿ ਸਾਰੇ ਪਾਸੇ ਟੋਭੇ ਲੱਗਦੇ ਸੀ। ਸੋ ਅਗਲਾ ਪ੍ਰਸ਼ਨ ਦੇਖਦੇ ਹਾਂ, ਪਿੰਡ ਦੇ ਬਜ਼ੁਰਗ ਅਤੇ ਮੁੰਡੇ ਦੁਪਹਿਰ ਸਿਆਲਾਂ ਨੂੰ ਆਪਣੇ ਅਨੁਭਵ ਕਿੱਥੇ ਸਾਂਝੇ ਕਰਦੇ ਸਨ? ਕਿਲ੍ਹੇ ਵਿੱਚ, ਟੋਭਿਆਂ ਦੇ ਕੰਢੇ, ਧੂਮੀ ਪੱਤੀ ਦੀ ਉੱਚੀ ਘਾਟੀ ਤੇ ਖੂਹਾਂ ਦੀਆਂ ਮੌਣਾਂ ਤੇ। ਠੀਕ ਹੈ, ਇਸ ਦਾ ਉੱਤਰ ਹੈ ਖੂਹਾਂ ਦੀਆਂ ਮੌਣਾਂ ਤੇ। ਪੈਰੇ ਅਨੁਸਾਰ ਇਤਿਹਾਸਕ ਦੰਤ ਕਥਾਵਾਂ ਕੌਣ ਬਣ ਜਾਣਗੇ? ਲਾਹੌਰੀ ਇੱਟਾਂ ਦੇ ਮਕਾਨ, ਲਾਹੌਰੀ ਇੱਟਾਂ ਛੋਟੀਆਂ ਇੱਟਾਂ। ਸੋ ਅਗਲਾ ਪ੍ਰਸ਼ਨ ਹੈ ਜੋ ਪਹਿਲੇ ਹੀ ਭਾਗ ਦਾ, ਯਾਨੀ ਕਿ ਰੀਡਿੰਗ ਸਕਿੱਲ ਵਾਲੇ ਦਾ, ਉਹ ਹੈ ਛੋਟੀ ਕਾਵਿ ਟੁਕੜੀ। ਕੇਰਾਂ ਇੱਕ ਫਰਿਸ਼ਤੇ ਮੈਨੂੰ ਰਾਤੀਂ ਆਣ ਜਗਾਇਆ, ਮੰਗ ਲੈ ਜੋ ਕੁਝ ਮੰਗਣਾ ਹੋਵੇ ਰੱਬੀ ਹੁਕਮ ਸੁਣਾਇਆ। ਮੈਂ ਮੰਗਿਆ ਕਿ ਕੰਮਕਾਰ ਤੋਂ ਮੈਨੂੰ ਮੁਕਤ ਕਰਾਵੋ, 5 ਰੁਪਈਏ ਟਨ ਟਨ ਕਰਦੇ ਗੈਬੋਂ ਰੋਜ਼ ਦਵਾਵੋ। ਝੱਟ ਤਥਾ ਅਸਤੂ ਫਰਮਾ ਕੇ ਛਪਨ ਫਰਿਸ਼ਤਾ ਹੋਇਆ, 5 ਰੁਪਏ ਰੋਜ਼ ਮਿਲਣ ਦਾ ਸ਼ੁਰੂ ਨਵਿਸਤਾ ਹੋਇਆ। ਸੋ ਪ੍ਰਸ਼ਨ ਹੈ ਸਾਡਾ, ਫਰਿਸ਼ਤੇ ਦੇ ਵਰ ਨਾਲ ਕਵੀ ਨੂੰ ਕੀ ਮਿਲਣ ਲੱਗ ਪਿਆ? ਸੋ ਜੋ ਫਰਿਸ਼ਤੇ ਦਾ ਵਰ ਉਹਨੂੰ ਮਿਲਿਆ, ਅਸੀਸ ਮਿਲੀ, ਉਹਦੇ ਨਾਲ ਕਵੀ ਨੂੰ ਕੀ ਮਿਲਣ ਲੱਗ ਪਿਆ? 5 ਰੁਪਏ ਰੋਜ਼ ਮਿਲਣ ਦਾ ਸ਼ੁਰੂ ਨਵਿਸਤਾ ਹੋਇਆ। ਤਾਂ ਇਹਦਾ ਭਾਵ ਕੀ ਹੋਇਆ ਕਿ ਸਾਡਾ ਉੱਤਰ ਹੋਏਗਾ ਕਿ ਫਰਿਸ਼ਤੇ ਦੇ ਵਰ ਨਾਲ ਕਵੀ ਨੂੰ ਹਰ ਰੋਜ਼ 5 ਰੁਪਏ ਮਿਲਣ ਜਿਹੜੇ ਲੱਗ ਪਏ ਜਾਂ ਮਿਲਣੇ ਸ਼ੁਰੂ ਹੋ ਗਏ।
ਠੀਕ ਹੈ। ਸੋ ਇਹ ਤੁਸੀਂ ਪੈਰਾ ਜੋ ਕਾਵਿ ਟੁਕੜੀ ਹੈ ਛੋਟੀ ਜਿਹੀ, ਉਹਨੂੰ ਜਦੋਂ ਪਹਿਲਾਂ ਇੱਕ ਵਾਰ ਪੜ੍ਹੋਗੇ ਉਹਦੇ ਅਨੁਸਾਰ ਵੇਲੇ ਵੀ ਤੁਹਾਨੂੰ ਦਿਖ ਜਾਏਗਾ, ਅਤੇ ਨਹੀਂ ਤਾਂ ਪ੍ਰਸ਼ਨ ਪੜ੍ਹਨ ਤੋਂ ਬਾਅਦ ਤੁਸੀਂ ਲੱਭ ਸਕਦੇ ਹੋ ਕਿ 5 ਰੁਪਏ ਰੋਜ਼ ਮਿਲਣ ਦਾ ਸ਼ੁਰੂ ਨਵਿਸਤਾ ਹੋਇਆ। ਫਰਿਸ਼ਤੇ ਨੇ ਕਿਹੜਾ ਰੱਬੀ ਹੁਕਮ ਸੁਣਾਇਆ? ਜੋ ਫਰਿਸ਼ਤਾ ਆਇਆ ਸੀ ਕਵੀ ਦੇ ਸੁਪਨੇ ਦੇ ਵਿੱਚ, ਉਹਨੇ ਉਸ ਨੂੰ ਕਿਹੜਾ ਰੱਬੀ ਹੁਕਮ ਸੁਣਾਇਆ? ਰੱਬੀ ਹੁਕਮ ਮੀਨਸ ਰੱਬ ਵੱਲੋਂ ਹੀ ਹੁਕਮ ਲੱਗਿਆ ਹੋਇਆ, ਅਤੇ ਫਰਿਸ਼ਤੇ ਨੇ ਆ ਕੇ ਕਵੀ ਨੂੰ ਸੁਣਾਇਆ। ਉਹ ਕੀ ਸੀਗਾ ਕਿ ਮੰਗ ਲੈ ਜੋ ਕੁਝ ਮੰਗਣਾ, ਵੀ ਉਹ ਮੈਂ ਪੂਰਾ ਕਰੂੰਗਾ। ਠੀਕ ਹੈ, ਮੰਗ ਲੈ ਜੋ ਕੁਝ ਮੰਗਣਾ ਹੋਵੇ, ਰੱਬੀ ਹੁਕਮ ਸੁਣਾਇਆ। ਤਾਂ ਅਸੀਂ ਲਿਖਾਂਗੇ ਕਿ ਫਰਿਸ਼ਤੇ ਨੇ ਕਵੀ ਨੂੰ ਕੁਝ ਵੀ ਮੰਗ ਲੈਣ ਦਾ ਰੱਬੀ ਹੁਕਮ ਸੁਣਾਇਆ। ਕਵੀ ਨੇ ਕਿਹੜੀ ਮੁਕਤੀ ਦਾ ਵਰ ਮੰਗਿਆ ਸੀ? ਜਦੋਂ ਉਸਨੇ ਕਿਹਾ ਕਿ ਜੋ ਮਰਜ਼ੀ ਮੰਗ ਲਾ, ਤਾਂ ਕਵੀ ਨੇ ਕਿਹੜੀ ਮੁਕਤੀ ਮੰਗੀ ਸੀ? ਮੈਂ ਮੰਗਿਆ ਕਿ ਕੰਮ ਕਾਰ ਤੋਂ ਮੈਨੂੰ ਮੁਕਤ ਕਰਾਓ। ਕਵੀ ਨੇ ਆਪਣੇ ਆਪ ਨੂੰ ਕੰਮ ਕਾਰ ਤੋਂ ਮੁਕਤ ਹੋਣ ਦਾ ਜਿਹੜਾ ਵਰ ਮੰਗਿਆ ਸੀ। ਸੋ ਫਰਿਸ਼ਤਾ ਕੀ ਕਹਿ ਕੇ ਚਲਾ ਗਿਆ? ਲਾਸਟ ਦੇ ਵਿੱਚ ਜਿਹੜਾ ਫਰਿਸ਼ਤਾ ਹੈਗਾ ਉਹ ਕੀ ਕਹਿ ਕੇ ਛੁਪਣ ਹੋ ਗਿਆ, ਯਾਨੀ ਕਿ ਚਲਿਆ ਗਿਆ? ਤਥਾ ਅਸਤੂ ਫਰਮਾ ਕੇ, ਭਾਵ ਓਕੇ ਠੀਕ ਆ, ਜੋ ਤੂੰ ਕਿਹਾ ਉਹ ਤੈਨੂੰ ਮਿਲੇਗਾ। ਬਸ ਆਪਾਂ ਧਿਆਨ ਰੱਖਣਾ ਕਿ ਉਹਨੂੰ ਕਵਿਤਾ ਦੀ ਫਾਰਮ 'ਚ ਨਹੀਂ ਲਿਖਣਾ, ਉੱਤਰਾਂ ਨੂੰ ਵਾਰਤਕ ਬਣਾਉਣਾ। ਸੋ ਦੂਜਾ ਭਾਗ ਸਾਡਾ ਰਹੇਗਾ ਵਿਆਕਰਨ, ਠੀਕ ਹੈ, ਜਿਹੜਾ ਕਿ ਕੁੱਲ 12 ਨੰਬਰਾਂ ਦਾ ਹੋਏਗਾ। ਜਿੰਨੇ ਵੀ ਸਾਡੇ ਟੌਪਿਕ ਨੇ, 5 ਟੌਪਿਕ ਨੇ ਟੋਟਲੀ, ਸਮਾਸੀ ਸ਼ਬਦ, ਬਹੁ ਅਰਥ, ਕਿਰਿਆ ਵਿਸ਼ੇਸ਼ਣ, ਮੁਹਾਵਰੇ ਵਗੈਰਾ, ਤਾਂ ਸਾਰਿਆਂ ਵਿੱਚੋਂ ਮਤਲਬ ਪ੍ਰਸ਼ਨ ਪੁੱਛੇ ਜਾਣਗੇ। ਇੱਥੇ ਅਸੀਂ ਧਿਆਨ ਰੱਖਣਾ ਕਿ ਕਿੰਨੇ ਜਿਹੜੇ ਸਾਡੇ ਉੱਤਰ ਮਤਲਬ ਅਸੀਂ ਸਹੀ ਜ਼ਰੂਰ ਹੋਣੇ ਚਾਹੀਦੇ ਆ। 3 ਪ੍ਰਸ਼ਨ ਹੋਣਗੇ ਹਰੇਕ ਤਰ੍ਹਾਂ ਦੇ ਟੌਪਿਕ ਵਿੱਚੋਂ, ਜਿੱਦਾਂ ਸਮਾਸੀ ਸ਼ਬਦਾਂ 'ਚੋਂ, ਤੇ 2 ਹੱਲ ਕਰਨੇ ਜ਼ਰੂਰੀ ਨੇ। ਹੇਠ ਲਿਖਿਆਂ ਵਿੱਚੋਂ ਸਹੀ ਸਮਾਸੀ ਸ਼ਬਦ ਚੁਣੋ। ਸੋ ਜਨਮ ਮਰਨ ਜਿਹੜਾ ਸਾਡਾ ਸਹੀ ਉੱਤਰ ਹੈ, ਕਿਉਂਕਿ ਖੁਸ਼ ਨਸੀਬ ਨੂੰ ਵੀ ਇਕੱਠਾ ਕਰਕੇ ਲਿਖਣਾ ਹੁੰਦਾ, ਉਪਨਾਮ ਦੇ ਵਿੱਚ ਸਮਾਸ ਨਹੀਂ, ਤੇ ਨਿਰਦੋਸ਼ ਵੀ ਜਿਹੜਾ ਹੈ ਇਕੱਠਾ ਲਿਖਿਆ ਜਾਂਦਾ। ਜਿਹੜਾ ਰਚਿਤ ਸ਼ਬਦ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਦੇ ਸੁਮੇਲ ਨਾਲ ਬਣੇ, ਉਸ ਨੂੰ ਅਸੀਂ ਆਖਦੇ ਹਾਂ ਸਮਾਸੀ ਸ਼ਬਦ। ਰਾਤੋਂ ਰਾਤ ਸਮਾਸੀ ਸ਼ਬਦ ਹੈ ਜੋ, ਉਹ ਠੀਕ ਕਿਹੜਾ ਸ਼ਬਦ ਸਮੂਹ ਹੈ? ਰਾਤ, ਰਾਤ ਤੋਂ ਬਾਅਦ, ਰਾਤ ਤੋਂ ਪਹਿਲਾਂ, ਰਾਤ ਹੀ ਰਾਤ ਵਿੱਚ। ਸੋ ਸਾਡਾ ਸਹੀ ਆਪਸ਼ਨ ਹੈ ਰਾਤ ਹੀ ਰਾਤ ਵਿੱਚ। ਅਗਰ ਇੱਕੋ ਹੀ ਰਾਤ ਵਿੱਚ ਕੋਈ ਗੱਲ ਵਾਪਰੇ, ਆਪਾਂ ਕਹਿੰਦੇ ਹਾਂ ਰਾਤੋਂ ਰਾਤ ਇਸ ਤਰ੍ਹਾਂ ਹੋ ਗਿਆ। ਬਹੁ ਅਰਥਕ ਜਿਹੜਾ ਟੌਪਿਕ ਹੈ ਸਾਡਾ, ਉਹਦੇ 'ਚ ਵੀ ਅਗੇਨ 3 ਪ੍ਰਸ਼ਨ ਪੁੱਛੇ ਜਾਣਗੇ, 2 ਕਰਨੇ ਆ। ਹੇਠ ਲਿਖੇ ਵਾਕਾਂ ਵਿਚਲੀਆਂ ਜਿਹੜੀਆਂ ਖਾਲੀ ਥਾਵਾਂ ਨੇ, ਉੱਤੇ ਅਸੀਂ ਇੱਕ ਬਹੁ ਅਰਥਕ ਸ਼ਬਦ ਇਹੋ ਜਿਹਾ ਭਰਨਾ ਜਿਹੜਾ ਸਾਰੀਆਂ ਖਾਲੀ ਥਾਵਾਂ 'ਚ ਆਵੇ, ਲੇਕਿਨ ਅਰਥ ਉਹਦੇ ਵੱਖਰੇ ਵੱਖਰੇ ਹੋਣ। ਸ਼ਾਮ ਸਿੰਘ, ਲਾਲ ਸਿੰਘ ਤੇ ਕਮਿੱਕਰ ਸਿੰਘ ਸਾਂਝੀ ਡੈਸ਼ ਤੇ ਖੜ੍ਹੇ ਸਨ। ਲੜ ਤੇ, ਵੱਟ ਤੇ, ਧਾਰ ਤੇ, ਝੱਖੜ ਤੇ। ਸੋ ਮੇਰੇ ਹਿਸਾਬ ਨਾਲ ਵੱਟ ਆਏਗਾ, ਸਾਂਝੀ ਵੱਟ ਤੇ ਖੜ੍ਹੇ ਸਨ। ਫਸਲ ਵੱਲ ਵੇਖ ਕੇ ਕਮੀਕਰ ਸਿੰਘ ਨੇ ਮੱਥੇ ਵੱਟ ਪਾ ਲਏ। ਲਾਲ ਸਿੰਘ ਬੋਲਿਆ, ਅੱਜ ਬਹੁਤ ਵੱਟ ਲੱਗਦਾ ਹੈ, ਲੱਗਦਾ ਮੀਂਹ ਆਏਗਾ। ਮੈਂ ਪਿਛਲੇ ਮਹੀਨੇ ਘਰੇ ਕਿਹਾ ਵੀ ਕਿ ਸੇਵੀਆਂ ਵੱਟ ਲਓ। ਸੋ ਮੀਂਹ ਸਮੇਂ।
ਆਰਾਮ ਨਾਲ ਖਾਵਾਂਗੇ। ਸੋ ਹਰੇਕ ਜਿਹੜੀ ਖਾਲੀ ਥਾਂ ਉੱਥੇ ਵੱਟ ਸ਼ਬਦ ਢੁਕਵਾਂ ਹੈ। ਇੱਥੇ ਵੱਟ ਹੈ ਜੋ ਸਾਂਝਾ ਇੱਕ ਖੇਤ ਦਾ ਇੱਕ ਕਿਨਾਰਾ ਹੁੰਦਾ, ਬੰਨਾ ਹੁੰਦਾ। ਮੱਥੇ ਵੱਟ ਪਾਉਣਾ, ਯਾਨੀ ਕਿ ਕਿਸੇ ਚੀਜ਼ ਦੇ ਉੱਤੇ ਗੁੱਸਾ ਕਰ ਲੈਣਾ। ਅੱਜ ਬਹੁਤ ਵੱਟ ਹੈ, ਯਾਨੀ ਕਿ ਗਰਮੀ ਹੈ। ਸੇਵੀਆਂ ਵੱਟ ਲਓ, ਸੇਵੀਆਂ ਬਣਾਉਣੀਆਂ, ਠੀਕ ਹੈ। ਉਹ ਸ਼ਬਦ ਜਿਸ ਦੇ ਅਰਥ ਇੱਕ ਤੋਂ ਜ਼ਿਆਦਾ ਹੋਣ, ਅਸੀਂ ਉਹਨੂੰ ਕੀ ਕਹਿੰਦੇ ਹਾਂ? ਉਹਨੂੰ ਅਸੀਂ ਆਖਦੇ ਹਾਂ ਬਹੁ ਅਰਥਕ ਸ਼ਬਦ। ਇੱਕ ਤੋਂ ਜ਼ਿਆਦਾ ਅਰਥਾਂ ਵਾਲੇ ਸ਼ਬਦ ਨੂੰ ਬਹੁ ਅਰਥਕ ਸ਼ਬਦ ਕਿਹਾ ਜਾਂਦਾ। ਕੋਟ ਦਾ ਇੱਕ ਅਰਥ ਹੁੰਦਾ ਹੈ ਪਹਿਨਣ ਵਾਲਾ ਕੱਪੜਾ, ਦੂਜਾ ਅਰਥ ਕੀ ਹੋਏਗਾ? ਦੂਸਰਾ ਅਰਥ ਹੋਏਗਾ ਸਾਡਾ ਕਿਲ੍ਹਾ, ਠੀਕ ਹੈ। ਸੋ ਕਿਲ੍ਹਾ, ਕੰਮ, ਥੁੜ, ਟੋਲਾ, ਤਾਂ ਕਿਲ੍ਹਾ ਸਾਡਾ ਸਹੀ ਜਵਾਬ ਹੋਏਗਾ। ਕਿਰਿਆ ਵਿਸ਼ੇਸ਼ਣ ਵਿੱਚੋਂ ਇਸੇ ਤਰ੍ਹਾਂ ਤਿੰਨ ਪ੍ਰਸ਼ਨ ਦੋ ਕਰਨੇ ਆਪਾਂ। ਹੇਠ ਲਿਖੇ ਵਿਕਲਪਾਂ ਵਿੱਚੋਂ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਦੇ ਸ਼ਬਦ ਸਮੂਹ ਚੁਣੋ। ਸਥਾਨਵਾਚਕ, ਸੋ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਨਾਮ ਤੋਂ ਹੀ ਪਤਾ ਲੱਗਦਾ, ਜਿਹਦੇ 'ਚ ਜਗ੍ਹਾ ਦੀ ਗੱਲ ਹੋਵੇ, ਸਥਾਨ ਦੀ, ਪਲੇਸ ਦੀ ਗੱਲ ਹੋਵੇ। ਵਾਰ-ਵਾਰ, ਦੁਬਾਰਾ, ਘੜੀ ਮੁੜੀ, ਇਹ ਸਮੇਂ ਦੀ ਗੱਲ ਹੈ। ਕੋਲ, ਉਰਾਂ, ਪਰਾਂ, ਇਹਦੇ ਵਿੱਚ ਸਥਾਨ ਦੀ ਗੱਲ ਹੈ ਕਿ ਮੇਰੇ ਕੋਲ ਬੈਠੋ, ਉਰਾਂ ਆਓ, ਪਰਾਂ ਜਾਓ, ਠੀਕ ਹੈ। ਸੋ ਸਹੀ ਆਨਸਰ ਹੋ ਗਿਆ ਸਾਡਾ ਇਹ। ਸੋ ਜਿੰਨਾ ਸ਼ਬਦਾਂ ਨੂੰ ਕਿਰਿਆ ਦੀ ਵਾਰੀ, ਗਿਣਤੀ ਜਾਂ ਦੁਹਰਾਓ ਦਾ ਪਤਾ ਲੱਗੇ, ਉਹਨੂੰ ਕੀ ਕਹਿੰਦੇ ਹਾਂ ਅਸੀਂ? ਕਾਲਵਾਚਕ ਤਾਂ ਹੋ ਗਿਆ ਸਮਾਂ, ਪਰਿਮਾਣਵਾਚਕ ਹੋ ਗਿਆ ਬਾਪ, ਤਾਂ ਇੱਥੇ ਅਸੀਂ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਨੂੰ ਚੁਣਾਂਗੇ, ਠੀਕ ਹੈ। ਹੇਠ ਲਿਖੇ ਵਾਕ ਵਿੱਚੋਂ ਕਿਰਿਆ ਵਿਸ਼ੇਸ਼ਣ ਲੱਭਣਾ ਅਸੀਂ। ਮੈਂ, ਪਰ, ਅੱਛਾ ਜੀ, ਚੰਗਾ ਜੀ, ਉਹਨਾਂ, ਕਿਸੇ, ਕਹਿ ਦਿੰਦੇ, ਕੁਝ ਹੋਰ। ਸੋ ਇਹ ਸਾਰੇ ਵਾਕ ਦੇ ਵਿੱਚ ਕਿਹੜੇ ਸ਼ਬਦ ਨੇ ਜਿਹੜੇ ਕਿਰਿਆ ਵਿਸ਼ੇਸ਼ਣ ਨੇ? ਉਹ ਹੈਗੇ ਨੇ ਅੱਛਾ ਜੀ, ਚੰਗਾ ਜੀ, ਯਾਨੀ ਕਿ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ, ਠੀਕ ਹੈ। ਸੋ ਬੀ ਆਪਸ਼ਨ ਸਾਡਾ ਸਹੀ ਆਨਸਰ ਹੋਏਗਾ। ਸੋ ਅੱਗੇ ਅਸੀਂ ਦੇਖਦੇ ਹਾਂ ਅਗੇਤਰ ਪਛੇਤਰ, ਠੀਕ ਹੈ। ਅਗੇਤਰ ਪਛੇਤਰ ਵਾਲੇ ਪਾਰਟ ਦੇ ਵਿੱਚ ਵੀ ਅਗੇਨ ਜਿਹੜਾ ਹੈਗਾ ਸਾਨੂੰ ਦੇਖਣਾ ਪਏਗਾ ਬਹੁਤ ਹੀ ਧਿਆਨ ਦੇ ਨਾਲ। ਇੱਥੇ ਬਹੁਤ ਸਾਰੇ ਬੱਚੇ ਜਿਹੜੇ ਗਲਤੀ ਕਰ ਜਾਂਦੇ ਨੇ ਕਿ ਹੇਠ ਲਿਖਿਆ ਵਿੱਚੋਂ ਕਿਸੇ ਇੱਕ ਅਗੇਤਰ ਨੂੰ ਵਰਤ ਕੇ ਦੋ ਦੋ ਸ਼ਬਦ ਬਣਾਉਣੇ ਆ, ਠੀਕ ਹੈ। ਅਸੀਂ ਕੀ ਕਰਦੇ ਹਾਂ ਬਹੁਤੇ ਵਾਰੀ, ਇੱਥੇ ਦੋ ਸ਼ਬਦ ਦਿੱਤੇ ਹੋਏ ਨੇ, ਯਾਨੀ ਕਿ ਦੋ ਅਗੇਤਰ ਦਿੱਤੇ ਹੋਏ ਨੇ, ਇੱਕ ਦਿੱਤਾ ਹੋਇਆ ਅ, ਇੱਕ ਦਿੱਤਾ ਹੋਇਆ ਨਿਰ। ਅਸੀਂ ਇੱਕ ਅ ਦਾ ਬਣਾ ਦਿੰਦੇ ਹਾਂ, ਇੱਕ ਨਿਰ ਦਾ, ਤਾਂ ਸਾਨੂੰ ਪੂਰੇ ਨੰਬਰ ਨਹੀਂ ਮਿਲਣਗੇ, ਕਿਉਂਕਿ ਪ੍ਰਸ਼ਨ 'ਚ ਉਹਨੇ ਕਿਹਾ ਕਿ ਕਿਸੇ ਇੱਕ ਅਗੇਤਰ ਨੂੰ ਲਵੋ, ਚਾਹੇ ਅ ਨੂੰ ਚੁੱਕ ਕੇ ਚਾਹੇ ਨਿਰ ਨੂੰ, ਤੁਹਾਡੀ ਮਰਜ਼ੀ ਹੈ ਕਿ ਦੋਨਾਂ ਦੇ ਬਣਾ ਦਿਓ, ਲੇਕਿਨ ਦੋਨਾਂ ਦਾ ਇੱਕ ਇੱਕ ਨਹੀਂ ਬਲਕਿ ਦੋ ਦੋ ਸ਼ਬਦ ਬਣਾਉਣੇ ਆ। ਅ ਯੂਜ਼ ਕਰਕੇ ਵੀ ਦੋ ਬਣਾਉਣੇ ਆ ਅਤੇ ਨਿਰ ਯੂਜ਼ ਕਰਕੇ, ਜਿਵੇਂ ਅਮਰ, ਅਜਰ, ਠੀਕ ਹੈ।
ਚਾਹੇ ਤੁਸੀਂ ਅ ਨੂੰ ਹੀ ਵਰਤੋ, ਚਾਹੇ ਨਿਰ ਨੂੰ, ਚਾਹੇ ਦੋਨਾਂ ਨੂੰ, ਲੇਕਿਨ ਦੋ ਦੋ ਸ਼ਬਦ, ਨਿਰ ਵੈਰ, ਨਿਰਭਉ, ਠੀਕ ਹੈ। ਸੋ ਇਸ ਤਰ੍ਹਾਂ ਦੇ ਹੋਰ ਵੀ ਤੁਸੀਂ ਜਿਹੜਾ ਹੈ ਤਿਆਰੀ ਕਰਕੇ ਜਾਣੀ ਆ ਤੇ ਧਿਆਨ ਇਹ ਰੱਖਣਾ ਹੈ ਕਿ ਕੋਈ ਵੀ ਸ਼ਬਦ ਨਹੀਂ ਚੁੱਕ ਕੇ ਲਿਖ ਦੇਣਾ। ਅਗੇਤਰ ਤੇ ਪਿਛੇਤਰ ਦਾ ਵੀ ਇੱਕ ਰੂਲ ਹੁੰਦਾ ਕਿ ਜੋ ਇਹਨਾਂ ਦੇ ਅੱਗੇ ਨੈਕਸਟ ਸ਼ਬਦ ਲੱਗੇਗਾ, ਉਹਦਾ ਆਪਣਾ ਅਰਥ ਹੋਣਾ ਚਾਹੀਦਾ। ਇਸੇ ਤਰ੍ਹਾਂ ਹੀ ਅਸੀਂ ਦੇਖਾਂਗੇ ਪਿਛੇਤਰ, ਠੀਕ ਹੈ, ਜਿਹਦੇ 'ਚ ਅਗੇਨ ਆਹਟ ਤੇ ਦਾਇਕ। ਆਹਟ ਹੋ ਜਿਸ ਤਰ੍ਹਾਂ ਘਬਰਾਹਟ, ਠੀਕ ਹੈ। ਜੇ ਅਸੀਂ ਦਾਇਕ ਦੀ ਗੱਲ ਕਰਦੇ ਹਾਂ, ਲਾਭਦਾਇਕ, ਓਕੇ, then ਤੁਹਾਡਾ ਨੁਕਸਾਨਦਾਇਕ, ਠੀਕ ਹੈ, ਉਸ ਤੋਂ ਬਿਨਾਂ ਆਰਾਮਦਾਇਕ, ਫਲਦਾਇਕ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ਬਦ ਨੇ। ਸੋ ਇਸ ਹਿਸਾਬ ਦੇ ਵੀ ਤੁਸੀਂ ਤਿਆਰ ਕਰਕੇ ਜਾਣੇ ਆ ਤੇ ਇਸ ਤੋਂ ਬਿਨਾਂ ਹੋਰ ਵੀ ਜਿਹੜਾ ਤਿਆਰੀ ਰੱਖਣੀ ਆ, ਠੀਕ ਹੈ, ਕਿਉਂਕਿ ਇਹ ਇੱਕ ਨਮੂਨਾ ਪ੍ਰਸ਼ਨ ਪੱਤਰ ਹੈ। ਉਸ ਤੋਂ ਬਾਅਦ ਹੇਠ ਲਿਖਿਆਂ ਵਿੱਚੋਂ ਕਿਸੇ ਚਾਰ ਮੁਹਾਵਰਿਆਂ ਨੂੰ ਆਪਣੇ ਵਾਕਾਂ 'ਚ ਇਸ ਤਰ੍ਹਾਂ ਵਰਤੋ ਕਿ ਅਰਥ ਸਪਸ਼ਟ ਹੋ ਜਾਣ। ਹੁਣ ਇੱਥੇ ਵੀ ਦੇਖੋ, ਸਾਨੂੰ ਜਿਹੜਾ ਹੈਗਾ ਅਰਥ ਲਿਖਣੇ ਜ਼ਰੂਰੀ ਨਹੀਂ ਹੈ, ਪਰ ਸਾਨੂੰ ਅਰਥ ਪਤਾ ਹੋਣੇ ਚਾਹੀਦੇ ਆ, ਕਿਉਂਕਿ ਜੇ ਅਸੀਂ ਵਾਕ ਇੱਦਾਂ ਦਾ ਬਣਾਵਾਂਗੇ ਕਿ ਅਰਥ ਜਿਹੜੇ ਸਪਸ਼ਟ ਕਲੀਅਰ ਹੋ ਜਾਣ, ਸਾਨੂੰ ਲਿਖਣ ਦੀ ਲੋੜ ਨਹੀਂ ਹੈ, ਠੀਕ ਹੈ। ਸੋ ਪਹਿਲਾ ਹੈ ਖਿਆਲੀ ਪੁਲਾਓ ਪਕਾਉਣਾ। ਖਿਆਲੀ ਪੁਲਾਓ ਪਕਾਉਣਾ ਕਿ ਇਮੈਜੀਨੇਸ਼ਨ 'ਚ ਹੀ, ਗੱਲਾਂ 'ਚ ਹੀ ਕੰਮ ਕਰੀ ਜਾਣੀ, ਰਿਐਲਿਟੀ ਵਿੱਚ ਪ੍ਰੈਕਟੀਕਲੀ ਕੰਮ ਨਾ ਕਰਨਾ ਕੋਈ, ਠੀਕ ਹੈ। ਸੋ ਕਿ ਆਪਾਂ ਕਹਿ ਸਕਦੇ ਹਾਂ ਕਿ ਉਹ ਖਿਆਲੀ ਪੁਲਾਓ ਪਕਾਉਂਦਾ ਰਹਿੰਦਾ, ਕਰਦਾ ਕਤਰਦਾ ਕੁਛ ਨਹੀਂ। ਗੱਲ ਪੱਲੇ ਬੰਨ੍ਹਣਾ, ਕਿਸੇ ਦੀ ਗੱਲ ਪੂਰੀ ਲੜ ਬੰਨ੍ਹ ਲੈਣੀ, ਮੰਨ ਲੈਣੀ, ਸਮਝ ਲੈਣੀ, ਠੀਕ ਹੈ। ਸਾਨੂੰ ਅਧਿਆਪਕ ਦੀ ਗੱਲ ਪੱਲੇ ਬੰਨ੍ਹ ਲੈਣੀ ਚਾਹੀਦੀ। ਘੋੜੇ ਵੇਚ ਕੇ ਸੌਣਾ ਸਾਰਿਆਂ ਨੂੰ ਪਤਾ, ਬੇਫਿਕਰ ਹੋ ਕੇ ਸੌਣਾ। ਚਿਹਰੇ 'ਤੇ ਹਵਾਈਆਂ ਉੱਡਣਾ, ਬਹੁਤ ਜ਼ਿਆਦਾ ਘਬਰਾਹਟ ਹੋਣੀ, ਠੀਕ ਹੈ, ਚਿਹਰੇ 'ਤੇ ਦਿਖਣੀ ਤੁਹਾਡੀ ਘਬਰਾਹਟ। ਛੱਕੇ ਛੁਡਾਉਣੇ, ਕਿਸੇ ਨੂੰ ਬੁਰੀ ਤਰ੍ਹਾਂ ਹਰਾਉਣਾ, ਠੀਕ ਹੈ, ਲੜਾਈ ਵਿੱਚ ਕਹਿ ਲਓ, ਯੁੱਧ 'ਚ ਕਹਿ ਲਓ, ਕਿਸੇ ਨੂੰ ਬੁਰੀ ਤਰ੍ਹਾਂ ਹਰਾਉਣਾ। ਜ਼ੁਬਾਨ ਦੇਣੀ ਭਾਵ ਕਿਸੇ ਨਾਲ ਕੋਈ ਪ੍ਰੋਮਿਸ ਕਰਨੀ, ਵਾਅਦਾ ਕਰਨਾ, ਕਮਿਟਮੈਂਟ ਕਰਨੀ। ਸੋ ਅਕੋਰਡਿੰਗਲੀ ਤੁਸੀਂ ਇਹਨਾਂ ਦੇ ਵਾਕ ਬਣਾ ਸਕਦੇ ਹੋ। ਸੋ ਬੇਟੇ, ਅਗਲਾ ਜੋ ਭਾਗ ਹੈ, ਤੀਜਾ ਭਾਗ, ਉਹ ਹੈ ਲਿਖਣ ਕੌਸ਼ਲ, ਯਾਨੀ ਕਿ ਤੁਹਾਡੀ ਰਾਈਟਿੰਗ ਸਕਿੱਲ ਪਰਖੀ ਜਾਣੀ ਹੈ। ਸੋ ਰਾਈਟਿੰਗ ਸਕਿੱਲ 'ਚ ਅਗੇਨ ਸਾਨੂੰ ਤਿੰਨ ਤਰ੍ਹਾਂ ਦੇ ਪ੍ਰਸ਼ਨ ਹੋਣਗੇ। ਟੋਟਲ 18 ਨੰਬਰਾਂ ਦਾ ਹੋਏਗਾ। 8 ਨੰਬਰ ਦਾ ਲੇਖ ਹੋਊਗਾ ਤੁਹਾਨੂੰ, 6 ਨੰਬਰ ਦਾ ਪੱਤਰ ਤੇ 4 ਨੰਬਰ ਦਾ ਚਿੱਤਰ ਵਰਣਨ। ਸੋ ਇੱਥੇ ਥੋੜ੍ਹੀਆਂ ਗੱਲਾਂ ਸਪਸ਼ਟ ਕਰਨੀਆਂ ਮੈਂ ਕਿ ਤਿੰਨ ਲੇਖ ਆਉਣਗੇ ਤੁਹਾਨੂੰ। ਇਹ ਨਹੀਂ ਕਿ ਪਹਿਲਾ ਲੇਖ ਪੜ੍ਹਿਆ, ਹੈਡਿੰਗ ਤੇ ਸ਼ੁਰੂ ਕਰਤਾ। ਤਿੰਨੋਂ ਲੇਖਾਂ ਦੇ ਹੈਡਿੰਗ ਪੜ੍ਹੋ ਪਹਿਲਾਂ ਧਿਆਨ ਦੇ ਨਾਲ, ਠੀਕ ਹੈ। ਜਿਵੇਂ ਇੱਥੇ ਹੈ ਤੁਹਾਨੂੰ ਸਮੇਂ ਦੀ ਕਦਰ, ਠੀਕ ਹੈ। ਉਸ ਤੋਂ ਬਾਅਦ ਅਗਲਾ ਹੈਗਾ ਹਰਿਆਵਲ ਲਹਿਰ ਬਾਰੇ ਆ, ਠੀਕ ਹੈ, ਤੇ ਨਾਮ ਤੋਂ ਹੀ ਪਤਾ ਲੱਗਦਾ, ਹਰਿਆਵਲ ਭਾਵ ਦਰਖਤ ਵੱਧ ਤੋਂ ਵੱਧ ਲਗਾਉਣੇ। ਤੇ ਅੱਗੇ ਹੈ ਪੰਜਾਬ ਦੀਆਂ ਲੋਕ ਖੇਡਾਂ। ਲੋਕ ਖੇਡਾਂ ਉਹ ਖੇਡਾਂ ਹੁੰਦੀਆਂ ਜਿਹੜੀਆਂ ਪੁਰਾਤਨ ਨੇ, ਠੀਕ ਹੈ ਨਾ। ਤੇ ਅੱਜ ਦੀਆਂ ਖੇਡਾਂ ਨਹੀਂ, ਜਿਹਦੇ 'ਚ ਆਪਾਂ ਹਾਕੀ ਦੀ ਗੱਲ ਨਹੀਂ ਕਰ ਸਕਦੇ, ਇਹ 'ਚ ਆਪਾਂ ਉਹ ਖੇਡਾਂ ਜਿਹੜੀਆਂ ਪੁਰਾਣੇ ਸਮੇਂ 'ਚ ਸੀ। ਸੋ ਉਹਨਾਂ 'ਚ ਉਹ ਟੋਪਿਕ ਚੱਕੋ ਜਿਹੜਾ ਤੁਹਾਨੂੰ ਲੱਗਦਾ ਕਿ ਜਿਹਦੇ ਬਾਰੇ ਕਹਿਣ ਲਈ ਤੁਹਾਡੇ ਕੋਲੇ ਕਾਫੀ ਕੁਛ ਹੈ, ਤਾਂ ਕਿ ਤੁਸੀਂ ਇੱਕ ਅੱਛਾ ਵਧੀਆ 200 ਜਿਹੜਾ ਸ਼ਬਦਾਂ ਦਾ ਲੇਖ ਹੈ ਉਹ ਲਿਖ ਸਕੋ, ਠੀਕ ਹੈ। ਸੋ ਨੁਕਤੇ ਵੀ ਦਿੱਤੇ ਹੋਏ ਨੇ, ਨੁਕਤੇ ਤੋਂ ਭਾਵ ਹੁੰਦਾ ਹਿੰਟ, ਅਤੇ ਜਿਹਦੇ ਤੋਂ ਤੁਹਾਨੂੰ ਕਾਫੀ ਜ਼ਿਆਦਾ ਸਹਾਇਤਾ ਮਿਲ ਜਾਂਦੀ ਹੈ ਕਿ ਉਹ ਲੇਖ ਨੂੰ ਤੁਸੀਂ ਕਿਵੇਂ ਡਿਵੈਲਪ ਕਰਨਾ। ਅਗਲਾ ਹੈ ਬੇਟੇ ਪੱਤਰ ਰਚਨਾ, ਠੀਕ ਹੈ। ਇਹ ਪੱਤਰ ਰਚਨਾ 6 ਨੰਬਰ ਦਾ ਹੋਏਗਾ। ਇਹਦੇ 'ਚ ਵੀ ਅਗੇਨ 2 ਹੋਣਗੇ, ਇੱਕ ਕਰਨੇ ਆ ਤੁਸੀਂ। ਜਿਵੇਂ ਤੁਹਾਨੂੰ ਸਿਲੇਬਸ ਵਿੱਚ ਆਲਰੇਡੀ ਅਧਿਆਪਕ ਵੱਲੋਂ ਦੱਸਿਆ ਜਾਂਦਾ ਕਿ ਇੱਕ ਨਿੱਜੀ ਪੱਤਰ ਹੁੰਦਾ, ਇੱਕ ਹੁੰਦਾ ਦਫ਼ਤਰੀ ਪੱਤਰ। ਹੁਣ ਨਿੱਜੀ ਅਤੇ ਦਫ਼ਤਰੀ ਪੱਤਰ ਦਾ ਜਿਹੜਾ ਫੋਰਮੈਟ ਹੈ ਲਿਖਣ ਦਾ, ਉਹ ਅਲੱਗ-ਅਲੱਗ ਹੈ। ਸੋ ਉਹ ਤੁਹਾਨੂੰ ਪੂਰੀ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਜੇ ਮੈਂ ਨਿੱਜੀ ਪੱਤਰ ਅਟੈਂਪਟ ਕਰਨਾ ਤਾਂ ਮੇਰਾ ਫੋਰਮੈਟ ਕੀ ਰਹੇਗਾ, ਜੇ ਮੈਂ ਦਫ਼ਤਰੀ ਪੱਤਰ ਅਟੈਂਪਟ ਕਰਨਾ ਤਾਂ ਮੇਰਾ ਫੋਰਮੈਟ ਕਿਵੇਂ ਰਹੇਗਾ। ਕੀ ਪਛਾਣ ਹੋਏਗੀ ਕਿ ਦਫ਼ਤਰੀ ਪੱਤਰ ਆ ਕਿ ਨਿੱਜੀ ਪੱਤਰ ਆ, ਠੀਕ ਹੈ। ਪਹਿਲਾ ਸੀ ਜਿਹੜਾ ਅਧਿਆਪਕ ਨੂੰ ਹੈ, ਮਨਪਸੰਦ ਅਧਿਆਪਕ ਨੂੰ, ਅਤੇ ਦੂਜਾ ਹੈਗਾ ਪ੍ਰਿੰਸੀਪਲ ਨੂੰ ਬਿਨੈ ਪੱਤਰ। ਸੋ ਕਲੀਅਰ ਹੁੰਦਾ ਕਿ ਪਹਿਲਾਂ ਮਨਪਸੰਦ ਅਧਿਆਪਕ ਨੂੰ ਅਸੀਂ ਆਪਣੀ ਕੋਈ ਸਲਾਹ ਲੈਣ ਵਾਸਤੇ ਪੱਤਰ ਲਿਖਦੇ ਹਾਂ ਤਾਂ ਉਹ ਨਿੱਜੀ ਪੱਤਰ ਹੋਏਗਾ, ਠੀਕ ਹੈ। ਭੁਲੇਖਾ ਪੈਂਦਾ ਕਿ ਅਧਿਆਪਕ ਨੂੰ ਲਿਖਣਾ ਤਾਂ ਦਫ਼ਤਰੀ ਹੀ ਹੋਊਗਾ, ਬਟ ਨਹੀਂ, ਉਹ ਨਿੱਜੀ ਪੱਤਰ ਆ। ਇੱਥੇ ਅਸੀਂ ਪ੍ਰਿੰਸੀਪਲ ਨੂੰ ਕੋਈ ਬਿਨੈ ਪੱਤਰ ਲਿਖ ਰਹੇ ਹਾਂ ਪੰਜਾਬੀ ਦੀਆਂ ਅਖਬਾਰਾਂ ਲਵਾਉਣ ਸੰਬੰਧੀ, ਅਤੇ ਇਹ ਹੋ ਗਿਆ ਸਾਡਾ ਦਫ਼ਤਰੀ ਪੱਤਰ। ਹੁਣ ਜਦੋਂ ਤੁਹਾਨੂੰ ਕਲੀਅਰ ਕੱਟ ਪਤਾ ਹੋਏਗਾ ਕਿ ਇਹ ਫੋਰਮੈਟ ਨਿੱਜੀ ਦਾ, ਇਹ ਦਫ਼ਤਰੀ ਦਾ, ਤਾਂ ਤੁਸੀਂ ਅਕੋਰਡਿੰਗਲੀ ਚੂਜ਼ ਕਰਕੇ ਹਿੰਟ ਦੀ ਹੈਲਪ ਨਾਲ ਇਹ ਪੱਤਰ ਲਿਖਣਾ। ਉਸ ਤੋਂ ਅੱਗੇ ਜਿਹੜਾ ਹੈਗਾ ਬੇਟੇ, ਲਿਖਣ ਕੌਸ਼ਲ ਦੇ ਵਿੱਚ ਹੀ ਅਗਲਾ ਜਿਹੜਾ ਪ੍ਰਸ਼ਨ ਹੈ ਉਹ ਹੈਗਾ ਤਸਵੀਰ ਨੂੰ ਵੇਖ ਕੇ ਉਹਦੇ ਬਾਰੇ ਤੁਸੀਂ ਸ਼ਬਦ ਲਿਖਣੇ ਆ, 50 ਸ਼ਬਦ, ਕਿ ਘੱਟੋ ਘੱਟ 5-7 ਲਾਈਨਾਂ, ਠੀਕ ਹੈ। ਹੁਣ ਇੱਥੇ ਧਿਆਨ ਕੀ ਰੱਖਣਾ ਹੁੰਦਾ ਕਿ ਅਸੀਂ ਛੋਟੀਆਂ ਕਲਾਸਾਂ ਵਾਂਗੂ ਇਹ ਨਹੀਂ ਲਿਖਣਾ ਕਿ ਇਸ ਵਿੱਚ ਇੱਕ ਮੁੰਡਾ ਹੈ, ਇਸ ਵਿੱਚ ਇੱਕ ਕੁੜੀ ਹੈ, ਇਸ ਵਿੱਚ ਇੱਕ ਔਰਤ ਹੈ। ਨੋ, ਇਸ ਨੂੰ ਇੱਕ ਸਟੋਰੀ ਦੀ ਤਰ੍ਹਾਂ ਡਿਵੈਲਪ ਕਰਕੇ, ਠੀਕ ਹੈ, ਲਿਖਣਾ ਕਿ ਜਿਹਦੇ 'ਚ ਤੁਹਾਡੇ ਜ਼ਿਆਦਾ ਤੋਂ ਜ਼ਿਆਦਾ ਅੱਛੀ ਅੱਛੀ ਵੋਕੈਬਲਰੀ ਯੂਜ਼ ਕਰਨੀ ਆ, ਠੀਕ ਹੈ ਨਾ। ਕੋਈ ਆਪਣਾ ਆਈਡੀਆ, ਕੋਈ ਆਪਣੀ ਇਮੈਜੀਨੇਸ਼ਨ ਜਿਹੜੀ ਹੈ ਉਹ ਇਹਦੇ ਵਿੱਚ ਦਿਖਾਉਣੀ ਆ, ਉਨੇ ਹੀ ਜ਼ਿਆਦਾ ਮਾਰਕਸ ਤੁਹਾਡੇ ਆਉਣਗੇ। ਅਗਲਾ ਹੈ ਬੱਚੇ ਤੁਹਾਡਾ ਲਾਸਟ ਭਾਗ ਹੈ ਜੋ ਹੈ ਉਹ ਪਾਠ ਪੁਸਤਕ ਆਧਾਰਿਤ ਪ੍ਰਸ਼ਨ ਪੱਤਰ, ਭਾਵ ਸਾਰਾ ਟੈਕਸਟ ਬੁੱਕ ਬੇਸਡ ਜਿਹੜਾ ਹੈਗਾ ਇਹ ਸੈਕਸ਼ਨ ਹੋਏਗਾ, ਜਿਹੜਾ ਕਿ 40 ਨੰਬਰ ਦਾ ਹੋਏਗਾ। ਸੋ ਮਹੱਤਵਪੂਰਨ ਹਿੱਸਾ ਜੀ ਸਾਡਾ ਰਹਿੰਦਾ ਹੈ, ਠੀਕ ਹੈ, ਯਾਨੀ ਕਿ ਅੱਧਾ ਪੇਪਰ ਹੋਇਆ ਅਜੇ ਤੱਕ। ਸੋ ਪਹਿਲਾ ਹੈ ਕਹਾਣੀ ਤੇ ਵਾਰਤਕ ਵਿੱਚੋਂ ਪ੍ਰਸ਼ਨ ਆਉਣਗੇ, 6 ਆਉਣਗੇ, ਤੁਸੀਂ 5 ਕਰਨੇ ਆ, ਤੇ ਇਹ ਆਪਸ਼ਨ ਵਾਲੇ ਨੇ, ਕੋਈ ਦਿੱਕਤ ਨਹੀਂ ਹੈ। ਖੱਟੀ ਕਮਾਈ ਕਰਕੇ ਕਿੱਥੇ ਮੁੜ ਕੇ ਆਉਣ ਨੂੰ ਜੀ ਕਰਦਾ? ਘਰ ਦਾ ਪਿਆਰ ਲੇਖ ਆਪਾਂ ਪੜ੍ਹਿਆ ਸੀ, ਉਹਦੇ 'ਚ ਸੀ ਘਰ, ਕਿ ਕਿਤੇ ਵੀ ਘੁੰਮਿਆ ਉਹ ਵਾਪਸ ਘਰ ਆਉਣ ਨੂੰ ਦਿਲ ਕਰਦਾ। ਬੋਲੀ ਲੇਖ ਵਿੱਚ ਲੇਖਕ ਨੇ ਦਿਲ ਦੀ ਦੌਲਤ ਦੀਆਂ ਮੋਹਰਾਂ ਕਿਸ ਨੂੰ ਕਿਹਾ ਹੈ? ਲਫ਼ਜ਼ਾਂ ਨੂੰ, ਠੀਕ ਹੈ, ਯਾਨੀ ਕਿ ਸ਼ਬਦਾਂ ਨੂੰ।
ਦਿਲ ਦੀ ਦੌਲਤ ਦੀਆਂ ਮੋਹਰਾਂ ਕਿਹਾ। ਮੇਰੇ ਵੱਡੇ ਵਡੇਰੇ ਲੇਖ ਹੈ ਇੱਕ ਤੁਹਾਨੂੰ, ਕਿਹੜੇ ਪਿੰਡ ਵਾਲਿਆਂ ਨੇ ਲੇਖਕ ਦੇ ਵੱਡੇ ਵਡੇਰਿਆਂ ਨਾਲ ਰਿਸ਼ਤਾ ਤੋੜ ਲਿਆ ਸੀ? ਇਹਦਾ ਸਾਡਾ ਜਿਹੜਾ ਉੱਤਰ ਹੈ ਉਹ ਹੈ ਛਾਪੇ ਪਿੰਡ ਵਾਲਿਆਂ ਨੇ। ਠੀਕ ਹੈ, ਸੋ ਕਈ ਪਿੰਡਾਂ ਦੇ ਨਾਮ ਆਏ ਨੇ ਤੇ ਸਾਡਾ ਆਨਸਰ ਹੈ ਛਾਪੇ ਪਿੰਡ ਵਾਲਿਆਂ ਨੇ ਰਿਸ਼ਤਾ ਤੋੜ ਲਿਆ ਸੀ। ਕੁਲਫੀ ਕਹਾਣੀ ਵਿੱਚ ਕਾਕਾ ਅਸਮਾਨ ਦੇ ਤਾਰਿਆਂ ਨੂੰ ਕੀ ਸਮਝਦਾ ਸੀ? ਹੀਰੇ ਸਮਝਦਾ ਸੀ, ਮੁਰਮਰੇ, ਰੁਪਏ, ਕੁਲਫੀ। ਤਾਂ ਸਾਡਾ ਆਨਸਰ ਹੈ ਰੁਪਏ। ਧਰਤੀ ਹੇਠਲਾ ਬਲਦ ਕਹਾਣੀ ਅਨੁਸਾਰ ਮਾਨ ਸਿੰਘ ਤੇ ਕਰਮ ਸਿੰਘ ਕਿਸ ਫਰੰਟ ਤੇ ਲੜ ਰਹੇ ਸਨ? ਅਮਰੀਕਾ, ਬਰਮਾ, ਪਾਕਿਸਤਾਨ, ਰੂਸ। ਦਾ ਉੱਤਰ ਹੈ ਬਰਮਾ। ਅੰਗ ਸੰਗ ਕਹਾਣੀ ਵਿੱਚ ਨਾਨਕਿਆਂ ਨੇ ਜ਼ਿੰਮੇਵਾਰੀ ਦੀ ਪੱਗ ਕਿਸ ਦੇ ਸਿਰ ਤੇ ਬੰਨ੍ਹੀ ਸੀ? ਜਦੋਂ ਕਰਤਾਰ ਸਿੰਘ ਦੀ ਡੈਥ ਹੋ ਗਈ ਤਾਂ ਵੱਡਾ ਮੁੰਡਾ ਅਮਰੀਕ ਸਿੰਘ ਆ ਜਿਹੜਾ, ਉਹਦੇ ਤੇ ਉਹ ਜ਼ਿੰਮੇਵਾਰੀ ਦੀ ਪੱਗ ਬੰਨ੍ਹੀ ਸੀ। ਅਗਲਾ ਕਵਿਤਾ ਤੇ ਇਕਾਂਗੀ ਵਿੱਚੋਂ ਜਿਹੜੇ ਅਸੀਂ ਪ੍ਰਸ਼ਨ ਹੈਗੇ ਨੇ 6, ਉਹਨਾਂ ਚੋਂ 5 ਕਰਨੇ। ਅਗੇਨ there is option. ਠੀਕ ਹੈ, ਭੰਡ ਜੰਮੀਏ ਭੰਡ ਨਿੰਮੀਏ ਸੋ ਕਿਉ ਮੰਦਾ ਆਖਿਆ ਵਿੱਚੋਂ ਹੈ। ਸ਼ਾਹ ਮੁਹੰਮਦ ਦੀ ਰਚਨਾ ਜੰਗ ਦਾ ਹਾਲ 'ਚ ਮੇਖ ਜ਼ੀਨਾ ਸ਼ਬਦ ਆਇਆ, ਉਹਦਾ ਕੀ ਮਤਲਬ ਹੈ? ਸ਼ਸਤਰ ਘਰ। ਕਿਰਪਾ ਕਰਕੇ ਬਖਸ਼ ਲੈ ਬਾਣੀ, ਜਦੋਂ ਗੁਰੂ ਪ੍ਰਸੰਨ ਹੋ ਜਾਂਦਾ ਤਾਂ ਜੀਵ ਨੂੰ ਕਿਸ ਨਾਲ ਮਿਲਾਉਂਦਾ? ਪ੍ਰਭੂ ਨਾਲ। ਠੀਕ ਹੈ, ਸੋ ਜੇ ਅਸੀਂ ਥੋੜ੍ਹਾ ਥੋੜ੍ਹਾ ਵੀ ਗੋ ਥਰੂ ਹੋਏ ਹੋਣਗੇ ਕਵਿਤਾਵਾਂ ਦੇ ਤਾਂ ਆਰਾਮ ਨਾਲ ਜਿਹੜੇ ਸਾਨੂੰ ਇਹਨਾਂ ਦੇ ਉੱਤਰ ਹੈ ਉਹ ਪਤਾ ਲੱਗ ਜਾਣਗੇ। ਠੀਕ ਹੈ, ਸੋ ਇਹ ਕਵਿਤਾ ਤੇ ਜਿਹੜਾ ਹੈਗਾ ਇਕਾਂਗੀ ਵਾਲਾ ਪਾਰਟ ਸੀਗਾ। ਨੈਕਸਟ ਨਿਹਾਲ ਕੌਰ ਅਨੁਸਾਰ, ਠੀਕ ਆ, ਆਪਾਂ ਹੁਣੇ ਕਵਿਤਾ ਦੇ ਦੇਖੇ ਨੇ 3 ਪ੍ਰਸ਼ਨ ਤੇ 3 ਇਕਾਂਗੀ ਦੇ ਆ। ਨਿਹਾਲ ਕੌਰ ਅਨੁਸਾਰ ਮਨਜੀਤ ਕੌਰ ਨੂੰ ਕੌਣ ਪੁੱਠੀਆਂ ਸਲਾਹਾਂ ਦਿੰਦਾ ਸੀ? ਦੂਜਾ ਵਿਆਹ ਇਕਾਂਗੀ ਹੈ ਨਾ ਸਾਡੀ, ਗੁਆਂਢਣ। ਜ਼ਫਰਨਾਮਾ ਇਕਾਂਗੀ ਅਨੁਸਾਰ ਅੰਗਰੇਜ਼ ਦੀ ਜ਼ਮੀਰ ਕੀ ਪੜ੍ਹ ਕੇ ਕੰਬ ਗਈ? ਜ਼ਫਰਨਾਮਾ। ਔਰੰਗਜ਼ੇਬ ਦੀ ਜਿਹੜੀ ਜ਼ਮੀਰ ਕੀ ਜ਼ਫਰਨਾਮਾ ਪੜ੍ਹ ਕੇ ਕੰਬ ਗਈ। ਜ਼ਫਰਨਾਮਾ ਇਕਾਂਗੀ ਦੇ ਵਾਪਰਨ ਦਾ ਸਥਾਨ ਕਿਹੜਾ ਦਰਸਾਇਆ ਗਿਆ? ਅਹਿਮਦਨਗਰ। ਠੀਕ ਹੈ, ਕਿ ਅਹਿਮਦਨਗਰ ਦੀ ਘਟਨਾ ਇਹ ਸਾਰੀ ਜੋ ਜ਼ਫਰਨਾਮਾ ਪੜ੍ਹਨ ਵੇਲੇ ਦੀ ਆ। ਹੁਣ ਕਹਾਣੀ ਤੇ ਵਾਰਤਕ ਵਿੱਚੋਂ 4 ਪ੍ਰਸ਼ਨਾਂ ਦੇ ਉੱਤਰ ਇੱਕ ਦੋ ਸ਼ਬਦਾਂ 'ਚ ਦੇਣੇ ਆ, ਯਾਨੀ ਕਿ ਛੋਟੇ ਤੋਂ ਛੋਟੇ ਹੀ ਦੇਣੇ ਆ। ਸੋ ਇੱਕ ਇੱਕ ਨੰਬਰ ਦਾ ਹੋਏਗਾ ਇਹ। ਮੇਰੇ ਵੱਡੇ ਵਡੇਰੇ ਲੇਖ ਵਿੱਚ ਬਾਬੇ ਦਾਸ ਨੇ ਕਿੱਕਰ ਦੀ ਗੇਲੀ ਨੂੰ ਕੀ ਆਖਿਆ ਸੀ? ਉਹ ਇੱਕ ਬਹੁਤ ਵੱਡੀ ਕਿੱਕਰ ਦੀ ਗੇਲੀ, ਯਾਨੀ ਕਿ ਕਿੱਕਰ ਇੱਕ ਦਰਖਤ ਹੈ, ਉਹਨੂੰ ਉਹਦਾ ਜਿਹੜਾ ਕਾਫੀ ਸਾਰਾ ਤਣਾ ਹੁੰਦਾ ਕਹਿ ਲਓ, ਉਹਨੂੰ ਕਿਹਾ ਸੀਗਾ ਟੰਬਾ। ਬੋਲੀ, ਇਹ ਜਿਹੜਾ ਬੋਲੀ ਲੇਖ ਦੇ ਆਧਾਰ 'ਤੇ ਸਪਸ਼ਟ ਕਰੋ ਕਿ ਬੱਚਿਆਂ ਦੀ ਦੁਨੀਆ ਵਿੱਚ ਅਮੀਰੀ ਦਾ ਵਾਧਾ ਕਾਇਮ ਰੱਖਣਾ ਕਿਸ ਦੀ ਜ਼ਿੰਮੇਵਾਰੀ ਹੈ? ਪੇਰੈਂਟਸ ਦੀ, ਯਾਨੀ ਕਿ ਮਾਤਾ ਪਿਤਾ ਦੀ। ਘਰ ਦਾ ਪਰਿਵਾਰ ਲੇਖ ਅਨੁਸਾਰ ਲੇਖਕ ਕਿੱਥੇ ਖੜ੍ਹ ਕੇ ਆਪਣੇ ਪਿੰਡ ਦੀ ਝਾਕੀ ਦੇਖਦਾ ਸੀ? ਟਿੱਬੇ ਕੋਲ। ਮੁਸੱਦੀ ਲਾਲ ਤੋਂ ਧੇਲੇ ਵਿੱਚ ਕੀ ਲਿਆ ਜਾਂਦਾ ਸੀ? ਕੁਲਫੀ ਕਹਾਣੀ ਦੇ ਅਨੁਸਾਰ ਦੱਸਣਾ ਸੀ, ਛੋਲੇ। ਠੀਕ ਹੈ। ਧਰਤੀ ਹੇਠਲਾ ਬੌਲਦ ਕਹਾਣੀ ਵਿੱਚ ਜਸਵੰਤ ਸਿੰਘ ਕੌਣ ਸੀਗਾ? ਇਹ ਜਿਹੜਾ ਕਰਮ ਸਿੰਘ ਦਾ ਛੋਟਾ ਭਰਾ ਸੀ। ਠੀਕ ਹੈ।
ਤੇ ਅਗਲੇ ਜਿਹੜੇ ਪ੍ਰਸ਼ਨ 14ਵਾਂ, ਉਹ ਹੈਗਾ ਕਹਾਣੀ, ਵਾਰਤਕ ਤੇ ਇਕਾਂਗੀ ਵਿੱਚੋਂ ਕਿਸੇ 7 ਜਿਹੜੇ ਪ੍ਰਸ਼ਨਾਂ ਦੇ ਉੱਤਰ ਦੇਣੇ ਅਸੀਂ 25-30 ਸ਼ਬਦਾਂ 'ਚ, ਯਾਨੀ ਕਿ 2 ਨੰਬਰ ਦਾ ਇੱਕ ਪ੍ਰਸ਼ਨ ਦਾ ਉੱਤਰ ਹੋਏਗਾ। ਅੰਗ ਸੰਗ ਕਹਾਣੀ ਅਨੁਸਾਰ ਕਰਤਾਰ ਸਿੰਘ ਦੇ ਪਰਿਵਾਰ ਵਿੱਚ ਕੌਣ-ਕੌਣ ਸੀ? ਉਹ ਸਾਰਿਆਂ ਦੇ ਤੁਸੀਂ ਨਾਮ ਦੱਸਣੇ ਆ। ਕਰਤਾਰ ਸਿੰਘ, ਠੀਕ ਆ, ਉਹਦਾ ਵੱਡਾ ਬੇਟਾ ਸੀ ਅਮਰੀਕ, ਤੇ ਇਸੇ ਤਰ੍ਹਾਂ ਉਹਦੇ ਕੁੜੀਆਂ ਦੇ ਨਾਮ ਵੀ ਆਏ ਨੇ, ਹੈ ਨਾ, ਵਾਈਫ ਦਾ, ਛੋਟੇ ਭਰਾ ਦਾ, ਉਹ ਸਾਰਿਆਂ ਦੇ ਨਾਮ ਯਾਦ ਕਰਨੇ ਨੇ ਬਸ। ਕੁਲਫੀ ਕਹਾਣੀ ਦੇ ਆਧਾਰ 'ਤੇ ਦੱਸਣਾ ਕਿ ਕੁਲਫੀ ਜਿਹੜੀ ਹੈਗੀ ਦਾ ਹੋਕਾ ਸੁਣ ਕੇ ਲੇਖਕ ਦੇ ਮਨ 'ਚ ਕੀ ਆਇਆ, ਵਿਚਾਰ ਆਇਆ ਕਿ ਹੁਣ ਉਹ ਮਤਲਬ ਕਿਸ ਤਰ੍ਹਾਂ ਆਪਣੇ ਆਪ ਨੂੰ ਮੁੰਡੇ ਨੂੰ ਕੀ ਬਹਾਨਾ ਲਾਵੇ ਕਿ ਕਿਉਂਕਿ ਉਹ ਕੁਲਫੀ ਲੈ ਕੇ ਦੇਣ ਦਾ ਉਹਦੇ ਕੋਲੇ ਪੈਸੇ ਨਹੀਂ ਸੀਗੇ, ਅਤੇ ਉਹਨੂੰ ਇਸ ਤਰ੍ਹਾਂ ਦਾ ਧਿਆਨ ਆਉਂਦਾ ਕਿ ਹੁਣ ਉਹ ਕਿਹੜਾ ਬਹਾਨਾ ਲਾ ਕੇ ਮਤਲਬ ਆਪਣੇ ਬੱਚੇ ਨੂੰ ਕੁਲਫੀ ਲੈਣ ਤੋਂ ਰੋਕੇ। ਮਾਨ ਸਿੰਘ ਨੂੰ ਕਰਮ ਸਿੰਘ ਦਾ ਪਿਤਾ ਧਰਤੀ ਹੇਠ ਬਲਦ ਕਿਉਂ ਮਤਲਬ ਜਿਹੜਾ ਸਮਝਦਾ ਸੀ? ਕਿਉਂਕਿ ਉਹਨੇ ਆਪਣੇ ਬੇਟੇ ਦੀ ਡੈਥ ਦਾ ਜਿਹੜਾ ਹੈਗਾ ਬੋਝ ਉਹ ਵੀ ਆਪਣੇ ਮਨ 'ਤੇ ਰੱਖਿਆ ਸੀ, ਤਾਂ ਕਿ ਫੌਜੀ ਦੀ ਛੁੱਟੀ ਹੈ ਜਿਹੜੀ ਉਹ ਖਰਾਬ ਨਾ ਹੋ ਜਾਵੇ। ਸੋ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਪ੍ਰਸ਼ਨ ਨੇ। ਜ਼ਫਰਨਾਮਾ ਇਕਾਂਗੀ ਦੇ ਆਧਾਰ 'ਤੇ ਦੱਸੋ ਕਿ ਔਰੰਗਜ਼ੇਬ ਦੇ ਫੌਜਦਾਰ ਤੇ ਸੂਬੇਦਾਰ ਉਹ ਤੋਂ ਬਾਗੀ ਕਿਉਂ ਹੋ ਗਏ ਸੀ? ਕਿਉਂਕਿ ਉਹ ਜਿਹੜਾ ਔਰੰਗਜ਼ੇਬ ਸੀ ਬਹੁਤ ਜ਼ੁਲਮ ਕਰਦਾ ਸੀ ਸਾਰਿਆਂ 'ਤੇ, ਉਹਨਾਂ ਨੂੰ ਉਹਦਾ ਜਿਹੜਾ ਰਾਜ ਕਰਨ ਦਾ ਤਰੀਕਾ ਉਹ ਪਸੰਦ ਨਹੀਂ ਸੀ। ਤੁਰਨ ਦਾ ਹੁਨਰ ਪਾਠ ਅਨੁਸਾਰ ਲੰਬੇ ਪੈਂਡੇ 'ਤੇ ਕੌਣ ਤੁਰ ਸਕਦਾ? ਇਹ ਵੀ ਤੁਹਾਡੇ ਪਾਠ ਪੁਸਤਕ ਦੇ ਪ੍ਰਸ਼ਨਾਂ ਵਿੱਚ ਹੀ ਹੈ ਕਿ ਲੰਬੇ ਪੈਂਡੇ 'ਤੇ ਤੁਰਨ ਦਾ ਸਾਹਸ ਉਹੀ ਕਰ ਸਕਦਾ ਜਿਹੜਾ ਸਾਹਸੀ ਹੋਵੇ ਐਂਡ ਹਿੰਮਤੀ ਹੋਵੇ, ਠੀਕ ਹੈ, ਅਤੇ ਜਿਹਨੂੰ ਮਤਲਬ ਔਕੜਾਂ ਜੋ ਸਾਨੂੰ ਸਫ਼ਰ 'ਤੇ ਆਉਂਦੀਆਂ ਉਹਨਾਂ ਨਾਲ ਲੜਨ ਦੀ ਜਿਹਦੇ 'ਚ ਸ਼ਕਤੀ ਹੋਵੇ। ਅਤੇ ਇੱਥੇ ਉਹ ਬਾਬਾ ਨਾਨਕ ਦੀ ਉਦਾਹਰਨ ਦਿੰਦੇ ਨੇ ਕਿ ਉਹ ਇਸੇ ਕਰਕੇ ਲੰਬੇ ਪੈਂਡੇ 'ਤੇ ਤੁਰ ਸਕੇ ਕਿਉਂਕਿ ਉਹ ਸਾਹਸੀ ਸਨ। ਸੋ ਇਸੇ ਤਰ੍ਹਾਂ ਦੇ ਹੋਰ ਪ੍ਰਸ਼ਨ ਤੁਸੀਂ ਦੇਖ ਸਕਦੇ ਹੋ। ਸੋ ਜੇ ਅਗਲਾ ਪ੍ਰਸ਼ਨ ਦੇਖੀਏ ਕਿ ਜਿਹਦੇ ਵਿੱਚ ਤੁਸੀਂ ਅਗੇਨ ਆਪਸ਼ਨ ਆ, ਕਵਿਤਾ ਵਿੱਚੋਂ ਵੀ ਨੇ, ਠੀਕ ਹੈ, ਅਤੇ ਵਾਰਤਕ ਵਿੱਚੋਂ ਨੇ। ਅਤੇ ਸਤਿਗੁਰੂ ਨਾਨਕ ਪ੍ਰਗਟਿਆ ਦੇ ਵਿੱਚ ਉਸ ਸਮੇਂ ਦੇ ਬਹੁਤ ਸਾਰੇ ਸਮਾਜਿਕ ਪੱਖ ਕੇ ਸਮਾਜ ਕਿਹੋ ਜਿਹਾ ਸੀਗਾ, ਠੀਕ ਹੈ, ਤਾਂ ਉਹਦਾ ਚਾਨਣਾ ਪਾਇਆ ਗਿਆ ਹੈ, ਵੱਡਾ ਉੱਤਰ ਬਣੇਗਾ ਇਹਦਾ। ਅਤੇ ਪਰਮਾਤਮਾ ਦਾ ਨਾਮ ਧਿਆ ਕੇ ਗੁਰੂ ਅਰਜਨ ਦੇਵ ਜੀ ਦੇ ਮਨ 'ਚ ਕਿਹੋ ਜਿਹੀ ਅਵਸਥਾ ਹੋ ਜਾਂਦੀ, ਉਹ ਸਾਰਾ ਕੁਛ ਗੁਰੂ 'ਤੇ ਛੱਡ ਦਿੰਦੇ ਨੇ, ਪਰਮਾਤਮਾ 'ਤੇ ਛੱਡ ਦਿੰਦੇ ਨੇ ਕਿ ਹੁਣ ਮੇਰਾ ਕੋਈ ਕੁਛ ਨਹੀਂ ਵਿਗਾੜ ਸਕਦਾ, ਤੂੰ ਹੀ ਮੇਰਾ ਪਿਤਾ, ਤੂੰ ਹੀ ਮੇਰਾ ਮਾਤਾ, ਠੀਕ ਹੈ। ਇਹਨੂੰ ਡਿਟੇਲ 'ਚ ਲਿਖਣਾ, ਦੋਨਾਂ 'ਚੋਂ ਇੱਕ ਕਰਨਾ। ਫਿਰ ਇਸ ਤਰ੍ਹਾਂ ਇੱਕ ਪ੍ਰਾਰਥਨਾ ਲੇਖ ਵਿੱਚੋਂ ਤੁਹਾਡਾ ਇੱਕ ਤੁਰਨ ਦਾ ਹੁਨਰ, ਠੀਕ ਹੈ, ਦੋਨਾਂ ਦੇ ਵਿੱਚੋਂ ਅਗੇਨ ਇੱਕ ਕਰਨਾ ਕਿ ਤੁਰਨ ਦਾ ਹੁਨਰ ਪਾਠ ਦੇ ਆਧਾਰ 'ਤੇ ਉਹਨੇ ਪੁੱਛਿਆ ਕਿ ਕਿਹੜੇ ਲੋਕ ਜਿਹੜੇ ਉਹ ਕਹਿੰਦੇ ਨੇ ਕਿ ਤੁਰਨ ਦਾ ਕੋਈ ਲਾਭ ਨਹੀਂ, ਉਹ ਕੀ ਕੀ ਬਹਾਨੇ ਲਾਉਂਦੇ ਨੇ ਕਿ ਸਮਾਂ ਖਰਾਬ ਹੁੰਦਾ, ਇਹਦੇ ਨਾਲ ਕੀ ਹੋ ਜਾਏਗਾ, ਠੀਕ ਹੈ। ਸੋ ਡਿਟੇਲਡ ਆਨਸਰ ਤੁਹਾਨੂੰ ਬਣਿਆ ਬਣਾਇਆ ਮਿਲ ਜਾਣਾ।
ਅਤੇ ਰੋਜ਼ਾਨਾ ਪਾਠ ਪੜ੍ਹਨ ਨਾਲ ਜਿਹੜਾ ਕੈਦੀ ਸੀ ਉਹਦੇ ਮਨ 'ਤੇ ਕੀ ਅਸਰ ਹੋਇਆ ਸੀ, ਉਹ ਬਹੁਤ ਇੰਪੋਰਟੈਂਟ ਪ੍ਰਸ਼ਨ ਹੈਗਾ, ਠੀਕ ਹੈ। ਅਤੇ ਲਾਸਟ ਵਿੱਚ 16ਵਾਂ ਹੈਗਾ ਇਕਾਂਗੀ ਵਿੱਚੋਂ, ਜ਼ਫਰਨਾਮਾ ਦੇ ਵਿੱਚੋਂ ਆਏਗਾ ਇੱਕ ਦੂਜਾ ਵਿਆਹ ਚੋਂ, ਠੀਕ ਹੈ। ਤਾਂ ਜ਼ਫਰਨਾਮਾ ਦੇ ਵਿੱਚ ਅਸੀਂ ਦੱਸਣਾ ਕਿ ਔਰੰਗਜ਼ੇਬ ਨੇ ਆਸਤ ਖਾਨ ਦੇ ਸਾਹਮਣੇ ਜਦੋਂ ਕਿਸ ਕਿਸ ਤਰ੍ਹਾਂ ਆਪਦੇ ਭਾਵ ਪ੍ਰਗਟ ਕੀਤੇ, ਜੋ ਉਹਨੂੰ ਜ਼ਫਰਨਾਮਾ ਪੜ੍ਹ ਕੇ ਫੀਲ ਹੋਇਆ ਸੀਗਾ, ਹੈ ਨਾ। ਸਾਰੇ ਉਹਨੂੰ ਆਪਦੇ ਜ਼ੁਲਮ ਜਿਹੜੇ ਯਾਦ ਆਉਂਦੇ ਨੇ, ਉਹ ਆਪਦੇ ਆਪ ਨੂੰ ਗੁਨਾਹਗਾਰ ਸਮਝਦਾ, ਗਿਲਟੀ ਫੀਲ ਕਰਦਾ। ਉਹ ਸਾਰੇ ਨੂੰ ਤੁਸੀਂ ਜਿੰਨਾ ਡਿਟੇਲ 'ਚ ਲਿਖ ਸਕਦੇ ਹੋ ਲਿਖਣਾ, ਠੀਕ ਹੈ। ਐਂਡ ਦੂਜਾ ਵਿਆਹ ਇਕਾਂਗੀ ਦੀ ਅਗਰ ਅਸੀਂ ਗੱਲ ਕਰੀਏ ਤਾਂ ਉੱਥੇ ਵੀ ਜਿਹੜਾ ਹੈ ਕਿ ਮਨਜੀਤ ਕੌਰ ਜਿਹੜੀ ਸੀਗੀ, ਉਹਦੀ ਸੱਸ ਨੂੰ ਉਹਦੇ 'ਚ ਕੀ ਕੀ ਕਮੀਆਂ ਨਜ਼ਰ ਆਉਂਦੀਆਂ, ਵੀ ਇਹ ਸਬਜ਼ੀ ਨਹੀਂ ਢੰਗ ਨਾਲ ਬਣਾਉਂਦੀ, ਇਹਨੂੰ ਕੰਮ ਨਹੀਂ ਕਰਨਾ ਆਉਂਦਾ, ਇਹਨੂੰ ਆਟਾ ਨਹੀਂ ਸਹੀ ਗੁੰਨ੍ਹਣਾ ਆਉਂਦਾ, ਇਹ ਬੋਲਦੀ ਸਹੀ ਨਹੀਂ, ਹੈ ਨਾ। ਸੋ ਇਹ ਸਾਰੀਆਂ ਗੱਲਾਂ ਅਸੀਂ ਡਿਟੇਲ ਵਿੱਚ ਕਰਾਂਗੇ। ਅਤੇ ਇਸ ਤੋਂ ਬਿਨਾਂ ਮੈਂ ਕਹਿਣਾ ਚਾਹਾਂਗੀ ਕਿ ਅਗਰ ਤੁਸੀਂ ਮਹਿਸੂਸ ਕਰਦੇ ਹੋ ਕਿ ਤੁਹਾਨੂੰ ਕਿਸੇ ਵੀ ਵਿਸ਼ੇ ਦੇ ਉੱਤੇ ਤੁਹਾਡਾ ਜੋ ਕੋਈ ਵੀ ਟੋਪਿਕ ਆ ਜਿਹੜਾ, ਜਿਸ ਦੇ ਉੱਤੇ ਤੁਸੀਂ ਆਪਣੀ ਇੱਕ ਕਲਾਸ ਮੇਰੇ ਨਾਲ ਲਗਾਉਣਾ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਤਾਂ ਮੈਂ ਉਸੇ ਤਰ੍ਹਾਂ ਦਾ ਇੱਕ 7 ਡੇ ਕ੍ਰੈਸ਼ ਕੋਰਸ ਪਲਾਨ ਕੀਤਾ ਹੋਇਆ, ਜਿਸ ਦੇ ਵਿੱਚ ਸਾਰੀਆਂ ਹੀ ਜੋ ਵੀ ਤੁਹਾਨੂੰ ਦਿੱਕਤਾਂ ਆਉਂਦੀਆਂ ਨੇ ਉਹ ਡਿਸਕਸ ਕੀਤੀਆਂ ਜਾਣਗੀਆਂ, ਅਤੇ ਜਾਂ ਫਿਰ ਬਰੀਫਲੀ ਇਸ ਤਰ੍ਹਾਂ ਤਰੀਕੇ ਦੇ ਨਾਲ ਤੁਹਾਨੂੰ ਪੇਪਰ ਦੀ ਤਿਆਰੀ ਕਰਾਈ ਜਾਏਗੀ ਕਿ ਤੁਹਾਡਾ ਸਾਰਾ ਸਿਲੇਬਸ ਹੈ ਜਿਹੜਾ ਉਹ ਕਵਰ ਹੋ ਜਾਏਗਾ। ਸੋ ਕਿਸੇ ਨੇ ਵੀ ਇਸ ਤਰ੍ਹਾਂ ਦੀ ਕਲਾਸ ਅਗਰ ਕੋਈ ਚਾਹੁੰਦਾ ਤਾਂ ਮੈਨੂੰ ਛੇਤੀ ਹੀ ਤੁਸੀਂ ਕਮੈਂਟ ਦੇ ਵਿੱਚ ਦੱਸਣਾ। ਅਤੇ ਬਾਕੀ ਦੇ ਪਾਠਾਂ ਦੀ ਵੀਡੀਓ ਦੇਖਣ ਦੇ ਲਈ ਤੁਸੀਂ ਜੋ ਹੈ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਤੁਹਾਨੂੰ ਲਿੰਕ ਦੇ ਦਿਆਂਗੀ, ਤਾਂ ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।